ਪੰਜਾਬ ਸਰਕਾਰ ਵੱਲੋਂ ਭਾਵੇਂ ਕਿ ਝੋਨੇ ਦੀ ਸਰਕਾਰੀ ਖਰੀਦ 1 ਅਕਤੂਬਰ ਤੋਂ ਸ਼ੁਰੂ ਕਰ ਦਿੱਤੀ ਸੀ, ਪਰ ਆੜ੍ਹਤੀਏ, ਸੈਲਰ ਮਾਲਕਾਂ ਅਤੇ ਲੇਬਰ ਦੀ ਹੜਤਾਲ ਕਾਰਨ ਮੰਡੀਆਂ ਵਿੱਚ ਨਾ ਤਾਂ ਕਿਸਾਨਾਂ ਦੀ ਫਸਲ ਆ ਰਹੀ ਸੀ, ਨਾ ਹੀ ਉਸ ਨੂੰ ਕੋਈ ਖਰੀਦਣ ਲਈ ਅੱਗੇ ਆ ਰਿਹਾ ਸੀ। ਪਰ ਹੁਣ ਆੜ੍ਹਤੀਆਂ, ਸੈਲਰ ਮਾਲਕਾਂ ਤੇ ਲੇਬਰ ਦੀ ਹੜਤਾਲ ਖਤਮ ਹੋਣ ਤੋਂ ਬਾਅਦ ਮੰਡੀਆਂ ਵਿੱਚ ਝੋਨੇ ਦੀ ਫਸਲ ਆਉਣੀ ਸ਼ੁਰੂ ਹੋ ਗਈ ਹੈ। ਦਾਣਾ ਮੰਡੀ ਗੁਰਾਇਆ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਝੋਨੇ ਦੀ ਸਰਕਾਰੀ ਖਰੀਦ ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਵੱਲੋਂ ਸ਼ੁਰੂ ਕਰਵਾਈ ਗਈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਇਸ ਦੇ ਲਈ ਹਦਾਇਤਾਂ ਦੇ ਦਿੱਤੀਆਂ ਗਈਆਂ ਹਨ। ਉਹਨਾਂ ਕਿਸਾਨਾਂ ਨੂੰ ਵੀ ਅਪੀਲ ਕਰਦੇ ਹੋਏ ਕਿਹਾ ਕਿ ਉਹ ਸੁੱਕਾ ਝੋਨਾ ਮੰਡੀਆਂ ਵਿੱਚ ਲੈ ਕੇ ਆਉਣ। ਨਾਲ ਹੀ ਉਹਨਾਂ ਇਹ ਵੀ ਅਪੀਲ ਕੀਤੀ ਕਿ ਕਿਸਾਨ ਪਰਾਲੀ ਨੂੰ ਅੱਗ ਨਾ ਲਗਾਉਣ। ਇਸ ਮੌਕੇ ਆੜ੍ਹਤੀਆ ਐਸੋਸੀਏਸ਼ਨ ਗੁਰਾਇਆ ਦੇ ਪ੍ਰਧਾਨ ਸੁਖਦੇਵ ਛਾਬੜਾ ਨੇ ਵੀ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸੁੱਕਾ ਝੋਨਾ ਹੀ ਮੰਡੀਆਂ ਵਿੱਚ ਲੈ ਕੇ ਆਉਣ ਤਾਂ ਕਿ ਕਿਸਾਨ ਮੰਡੀਆਂ ਵਿੱਚ ਖੱਜਲ ਖੁਆਰ ਨਾ ਹੋਣ। ਇਸ ਮੌਕੇ ਵੱਖ-ਵੱਖ ਖਰੀਦ ਏਜੰਸੀਆਂ ਦੇ ਅਧਿਕਾਰੀ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸਨ।
ਹਾਂਜੀ, ਅੱਜ ਗੁਰਾਇਆ ਮੰਡੀ ਦੇ ਵਿੱਚ ਮੈਂ ਵਿਜ਼ਿਟ ਕੀਤਾ ਹੈ ਤੇ ਇਹਦੇ ਨਾਲ ਬਾਕੀ ਮੰਡੀਆਂ 'ਚ ਵੀ ਵਿਜ਼ਿਟ ਕਰ ਰਹੇ ਹਾਂ। ਅਸੀਂ ਝੋਨੇ ਦੀ ਪਰਚੇਜ਼ ਜਿਹੜੀ ਹੈ ਉਹ ਸਟਾਰਟ ਕਰਤੀ ਹੈ ਆਫੀਸ਼ੀਅਲੀ ਤੇ ਇਹਦੇ ਵਿੱਚ ਮੇਰੇ ਨਾਲ ਇੱਥੇ ਡੀਐਮਓ ਸਾਹਿਬ ਤੇ ਸੈਕਟਰੀ ਮਾਰਕੀਟ ਕਮੇਟੀ ਤੇ ਏਜੰਸੀਆਂ ਦੇ ਅਫਸਰ ਸਾਰੇ ਮੌਜੂਦ ਹੈ। ਇਹਨਾਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਵੀ ਜੋ ਜ਼ਿਮੀਂਦਾਰ ਕਿਸਾਨ ਝੋਨੇ ਦੀ ਫਸਲ ਲੈ ਕੇ ਆਉਂਦਾ ਮੰਡੀ ਦੇ ਵਿੱਚ, ਤੇ ਉਹਦੀ ਇਮੀਡੀਏਟ ਖਰੀਦ ਪਾਈ ਜਾਵੇ, ਕਿਸੇ ਵੀ ਤਰ੍ਹਾਂ ਦੀ ਢਿੱਲ ਨਾ ਵਰਤੀ ਜਾਵੇ ਤੇ ਨਾਲ ਦੀ ਨਾਲ ਹੀ ਲਿਫਟਿੰਗ ਦਾ ਕੰਮ ਵੀ ਨਾਲ ਦੀ ਨਾਲ ਚਾਲੂ ਰੱਖਿਆ ਜਾਵੇ। ਸਾਡੇ ਵੱਲੋਂ ਪੁਰਜ਼ੋਰ ਕੋਸ਼ਿਸ਼ ਹੋਏਗੀ ਕਿ ਕਿਸੇ ਵੀ ਮੰਡੀ ਦੇ ਵਿੱਚ ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਆੜ੍ਹਤੀਏ ਨੂੰ, ਕਿਸੇ ਵੀ ਲੇਬਰ ਦੇ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ। ਪਰ ਇਸ ਦੇ ਨਾਲ ਹੀ ਮੈਂ ਆਪਣੇ ਅਫਸਰਾਂ ਨੂੰ ਤੇ ਆੜ੍ਹਤੀਆਂ ਨੂੰ ਤੇ ਸਾਰੀ ਐਸੋਸੀਏਸ਼ਨ ਨੂੰ ਬੇਨਤੀ ਕਰਦਾ ਕਿ ਜਿੱਥੇ ਆਪਾਂ ਪ੍ਰੋਕਿਉਰਮੈਂਟ ਦੇ ਪ੍ਰਤੀ ਜ਼ਿੰਮੇਵਾਰੀ ਨਿਭਾਉਣੀ ਹੈ ਕਿ ਇਹ ਸਮੂਥਲੀ ਤੇ ਕੰਫਰਟੇਬਲੀ ਚੱਲੇ, ਉਸ ਦੇ ਨਾਲ ਹੀ ਸਾਡਾ ਜੋ ਸਮਾਜ ਪ੍ਰਤੀ, ਸਰਕਾਰ ਪ੍ਰਤੀ, ਵਾਤਾਵਰਨ ਪ੍ਰਤੀ ਸਾਡਾ ਫਰਜ਼ ਹੈ, ਉਹ ਵੀ ਨਿਭਾਇਆ ਜਾਵੇ ਤੇ ਸਾਰੇ ਜੋ ਵੀ ਕਿਸਾਨ ਵੀਰ ਫਸਲ ਲੈ ਕੇ ਮੰਡੀ ਵਿੱਚ ਆਉਣ, ਉਹਨਾਂ ਨੂੰ ਸੌਖਾ ਸੁਖਾਲਾ ਰੱਖਿਆ ਜਾਵੇ ਅਤੇ ਨਾਲ ਹੀ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਕਿ ਵੀ ਉਹ ਇਸ ਵਾਰੀ ਸੱਬਲ ਨੂੰ, ਪਰਾਲੀ ਨੂੰ ਅੱਗ ਨਾ ਲਾਉਣ। ਇਸ ਪ੍ਰਤੀ ਮੈਂ ਸਾਰਿਆਂ ਨੂੰ ਅੱਜ ਬੇਨਤੀ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਸਾਰੇ ਸਰਕਾਰ ਦਾ ਤੇ ਸਾਡਾ ਇਸ ਸੰਬੰਧ ਵਿੱਚ ਸਹਿਯੋਗ ਦੇਣਗੇ। Thank you.
ਅੱਜ ਗੁਰਾਇਆ ਮੰਡੀ ਵਿੱਚ ਡੀਐਮਓ ਸਾਹਿਬ, ਐਸਡੀਐਮ ਸਾਹਿਬ, ਸੈਕਟਰੀ ਸਾਹਿਬ, ਤਹਿਸੀਲਦਾਰ ਸਾਹਿਬ ਮੰਡੀ ਦਾ ਦੌਰਾ ਕੀਤਾ ਅਤੇ ਉਹਨਾਂ ਨੇ ਆਪਣੀ ਹਾਜ਼ਰੀ ਵਿੱਚ ਬੋਲੀ ਕਰਵਾਈ। ਮੈਂ ਸਾਰੇ ਜ਼ਿਮੀਂਦਾਰਾਂ ਨੂੰ ਬੇਨਤੀ ਕਰਦਾ ਕਿ ਝੋਨਾ ਮੰਡੀ ਵਿੱਚ ਸੁਕਾ ਕੇ ਲਿਆਓ, ਤਾਂ ਹੀ ਅੱਜ ਇਸ ਸਾਲ ਝੋਨਾ ਵਿਕਣਾ। ਗਿੱਲਾ ਝੋਨਾ ਮੰਡੀ ਵਿੱਚ ਨਹੀਂ ਵਿਕਣਾ। 17% ਤੋਂ ਵੱਧ ਵਾਲਾ ਝੋਨਾ ਮੰਡੀ 'ਚ ਨਾ ਆਵੇ। ਇਸ ਕਰਕੇ ਪਹਿਲੇ ਤੋਂ ਹੜਤਾਲ ਕਰਕੇ ਲੇਟ ਆ, ਬਾਅਦ 'ਚ ਅਗਰ ਗਿੱਲਾ ਝੋਨਾ ਮੰਡੀ ਵਿੱਚ ਆ ਗਿਆ, ਉਹਦੇ ਨਾਲ ਮੰਡੀ ਭਰ ਜਾਏਗੀ, ਸੁੱਕੇ ਮਾਲ ਨੂੰ ਢੇਰੀ ਕਰਾਉਣ ਨੂੰ ਜਗ੍ਹਾ ਨਹੀਂ ਬਚੇਗੀ। ਸੋ ਬਾਰ-ਬਾਰ ਜ਼ਿਮੀਂਦਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੰਡੀ ਵਿੱਚ ਸੁੱਕਾ ਝੋਨਾ ਲਿਆਓ, ਤਾਂ ਜੋ ਬੋਲੀ ਔਰ ਮਾਲ ਟਾਈਮ ਸਿਰ ਭਰ ਕੇ ਜ਼ਿਮੀਂਦਾਰ ਵਾਪਸ ਜਾ ਸਕਣ। ਧੰਨਵਾਦ। ਸੁਖਦੇਵ ਛਾਬੜਾ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਗੁਰਾਇਆ।